ਇਹਦੇ ਚ ਰਸ਼ਨ ਵੀ ਹੈਗਾ ਨਾਲ ਉਹ ਸ਼ੁਰੂ ਜਾ ਕੰਮ ਕਰੋ ਕੈਮਰਾ ਕੀ ਹੁੰਦਾ ਪਾਸਾ ਕਰੋ ਲੈ ਉਹ ਜਿਹੜਾ ਮੱਦਾ ਹੈ ਤੇਜਮੋਹਨ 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 ਨਗਰ ਹੈ ਮੰਗੋ ਮਸੇ ਸੰਤਨ ਨਗਰ ਅਸਲ ਫਲੇ ਨਗਰ ਕਹਿੰਦੇ ਸੰਤਨ ਨਗਰ ਤੇ ਆ ਹੈਗੇ ਆ ਸੂਟ ਲੋ ਜੀ ਤੁਸੀਂ ਫੜੋ ਆ ਰਾਸਨੀ ਦੇ ਸਾਰੇ ਤੂਟ ਆਮ ਆਦਮੀ ਪਾਰਟੀ ਵਾਲੇ ਆ ਰਾਸਨੀ ਖੇਲੀ ਹੈ ਫੇ ਇਥੇ ਬੰਦ ਰਹੇ ਹੈ ਇਹ ਸਾਡੇ ਵੀਰ ਦੀ ਹੈ ਹੁਣ ਇਹ ਕਹਿੰਦੇ ਜੀ ਮਤ ਉਹ ਨਾਲ ਐਵੇਂ ਲਿਆਏ ਮੈਂ ਨਹੀਂ ਸੀ ਵਿੱਚ ਇਹਦਾ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇਥੇ ਬੰਦ ਰਹੇ 10 ਵਿੱਚ ਕੰਮ ਕਰੇ ਪਈਓ ਮੇਰੇ ਕੋਲ ਭੇਜਿਆ ਕਿੱਥੇ ਉਹਦੇ ਮੇਰੇ ਅੱਗੇ ਭਾਈ ਲੋੜ ਪਸਰ ਰਿਹਾ ਨਹੀਂ ਭਾਈ ਹਾਲੋ ਹਾਲੋ ਮੈਨੂੰ ਹਾਲੋ ਕਰੋ ਇਹਨਾਂ ਲਈ ਆਪਰੇ ਆ ਨਾ ਤੇਲ ਪੁਆ ਚੱਲਿਆ ਗੱਡੀ ਦੇ ਵਿੱਚ ਵੇਖੋ ਲੋ ਕਿੱਥੇ ਚੱਲੇ ਆ ਉਹਨਾਂ ਨਾਲ ਸਾਨੂੰ ਆਂ ਰੋਡ ਤੋਂ ਲਿਆ ਕਿਹਾ ਕਹਿੰਦੇ ਤੁਹਾਨੂੰ ਉਹ ਕਹਿੰਦੇ ਮਾਰੇ ਜਾਣਾ ਅਗਲੀ ਤੇ ਗਲੀ ਚਾ ਬੰਦੇ ਲਾਗੇ ਉਹ ਮੈਨੂੰ ਮੈਨਾਂ ਨੂੰ ਬੰਦ ਲਗਾ ਮੇਰੇ ਨਾਲ ਬਾਕੀ ਇਹ ਭੇਜ ਦਿੰਦੇ ਉਹ ਕਹਿੰਦਾ ਕਿ ਆਦੀ ਬੰਨ ਲੇ ਉਹ ਕਹਿੰਦਾ ਇਹ ਗਲੀ ਚ ਮਾਰਦੇ ਮੈਂ ਕਹਾ ਮੈਂ ਨਹੀਂ ਨਿਆ ਸਮਝਦਾ ਬਾਕੀ ਵਾ ਜਿਹੜੀ ਹੈ ਚਾੜੂ ਢਿੱਲ ਰਿਆ ਇਹ ਇਹਨਾਂ ਦੇ ਸੂਟ ਹੈ ਚਾੜੂ ਵਾਲਿਆਂ ਦੇ ਉਹ ਕਾਮ ਆਹੋ ਯਾਦ ਨਹੀਂ ਤੁਸੀਂ ਇਹਦੇ ਕੰਮ ਕਰਦੇ ਹੋ ਆ ਰਾਸ਼ਨ ਹੈ ਇਹ ਦੇਖੋ ਆ ਤੇਲ ਰਾਸ਼ਨ ਸਾਰਾ ਜੀ ਬਹੁਤ ਇਹ ਰਾਸ਼ਨ ਦੇ ਕਿੰਨੇ ਲੋਕ ਕੋਈ ਗੱਲ ਨਹੀਂ ਘਰ ਆਲੇ ਨੂੰ ਦੇ ਦੋ ਜੀ ਤੇਰਾ ਵੀ ਆ ਜਾਓ ਮੇਰਾ ਵੀ ਆ ਜਾਓ ਆ ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ ਆ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਉਸਤੇ ਕੀ ਆ ਬੀਬੀਆਂ ਨੂੰ ਐਸੀ ਹੁਣ ਰੋਕਣੇ ਨਹੀਂ ਐ ਜੇ ਚਲੇ ਜਾਣਗੇ ਲੇਕਿਨ ਲੋਕਾਂ ਦੇ ਨਾਲ ਰੋਕਣਾ ਨਹੀਂ ਪੈਣੀ ਆ ਨਾਲ ਨਾਲ ਦੇ ਨਾਲ ਰਹਿਣੀ ਆ ਲੋਕਾਂ ਨੇ ਆਪਣੀ ਜਲੀਲ ਨਾਲ ਵੋਟ ਪਾਉਣੀ ਐ ਕੁਸੀਂ ਬਹੁਤ ਕਰਾਜੀ ਏਸੀ ਤੇ ਦੇ ਰਹੇ ਹੋ ਤੁਸੀਂ ਇਹਨੂੰ ਬਾਟਰ ਕੁਲਰ ਤੇ ਦੇ ਰਹੇ ਹੋ ਇਹ ਚੀਜ਼ਾਂ ਦੇ ਨਾਲ ਤੁਹਾਨੂੰ ਮੋਟਾ ਨਹੀਂ ਪੈਣੀ ਬਿਨਾ ਮੱਦੀ ਜੋੜਨ ਨਾਲੋ ਲੋਕਾਂ ਨੇ ਪਿਆਰ ਦੇ ਨਾਲ ਤੁਹਾਨੂੰ ਮੋੜਿਆ ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ ਤੁਸੀਂ ਇੱਥੇ ਨਾ ਖਿੜੇ ਨਾ ਬਾਟ ਸੁਣਾਈ ਨਾ ਤੁਸੀਂ ਇੱਥੇ ਗੜੀਆਂ ਨਾਲ ਆਇਆ ਇਹ ਲੇਲਾ ਦੀਆਂ ਵੀ ਕੰਮ ਨਾ ਕਰੋ ਤੁਸੀਂ ਜਾਓ ਦੱਸੋ ਮੀਂਹ ਵਿੱਚ ਕਿਉਂਦਾ ਹੈ ਨਹੀਂ ਮੇਰੇ ਨਹੀਂ ਕਿੰਨੇ ਤੋਂ ਨਾਮ ਲਾਇਆ ਸੀ ਅੱਜ ਮੈਂ ਉਹਦਾ ਇਲਾਜ ਕਰਨਾ ਚਾਹੁੰਦਾ ਦੱਸੋ ਇੱਕ ਜੀ ਵੀ ਮੈਨੂੰ ਤਾਂ ਨਾਲ ਨੇ ਮੰਦਰੋਂ ਜਿਹੜਾ ਮਾਰਿਆ ਦੇ ਬਰੋਬਰ ਦੇ ਮੁੰਡੇ ਨੇ ਭੇਜਿਆ ਉਹਨੂੰ ਮੈਨੂੰ ਨਹੀਂ ਪਤਾ ਨਾ ਮੈਂ ਭੇਜਿਆ ਨਹੀਂ ਘਟਿਆ ਬਰੋਬਰ ਕਾਹਨ ਆਮ ਆਦਮੀ ਪਾਰਟੀ ਜਿਹੜਾ ਉਹ ਵੀ ਬੈਠ ਕੇ ਕਰਦੇ ਆ ਆਮ ਆਦਮੀ ਵਾਲਾ ਪਾਸਾ ਮਾਨਮੋਹਨ ਜੀ ਚਲੇ ਗਏ ਸਾਡੇ ਸਾਡੇ ਉਹਨੇ ਭੇਜਿਆ ਹਾਂਜੀ ਸਰੋ ਇਹਨਾਂ ਦਾ ਨਾਚ ਚਾਲੋ ਕਰੀਏ ਇਹ ਤਾਂ ਇੱਥੇ ਪੜਾ ਜਿਹੜੇ ਗੜੀ ਤੇ ਇਹ ਆਹ ਬੰਦੇ ਲੋ ਜੀਓ ਇਹ ਇਹ ਆਮ ਆਦੀ ਪਾਰਟੀ ਦਾ ਹਾਲ ਹੈ ਇਹ ਟਮਾਟਰ ਨਹੀਂ ਨਿਕਲਦੇ ਜਿਹੜਾ ਟਮਾਟਰ ਭੱਜ ਗਿਆ ਇਹ ਕਹਿੰਦਾ ਜੀ ਮੈਂ ਤਾਂ ਅੱਜ ਤੋਂ ਬੜੀ ਜਰਾ ਗਾੜੀ ਲੱਗੇ ਥੈਂਕ ਯੂ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ